ਮਿਥਿਆ ਸ੍ਰਵਨ ਪਰ ਨਿੰਦਾ ਸੁਨੈ ॥ ਮਿਥਿਆ ਹਸਤ ਪਰ ਦਰਬ ਕਉ ਹਿਰੈ ॥ ਮਿਥਿਆ ਨੇਤ੍ਰ ਪੇਖਤ ਪਰ ਤ੍ਰਿਅ ਰੂਪਾ ॥ ਮਿਥਿਆ ਰਸਨਾ ਭੋਜਨ ਅਨ ਸੁਆਦ ॥ ਮਿਥਿਆ ਚਰਨ ਪਰ ਬਿਕਾਰ ਕਉ ਧਾਵੈ ॥ ਮਿਥਿਆ ਮਨ ਪਰ ਲੋਭ ਲੁਭਾਵੈ ॥ ਮਿਥਿਆ ਤਨ ਨਹੀਂ ਪਰਉਪਕਾਰਾ ॥ ਮਿਥਿਆ ਬਾਸ ਲੇਤ ਬਿਕਾਰਾ ॥ ਬਿਨੁ ਬੂਝੈ ਮਿਥਿਆ ਸਭ ਭਏ ॥ ਸਫਲ ਦੇਹ ਨਾਨਕ ਹਰਿ ਹਰਿ ਨਾਮ ਲਏ। ਬਿਨ ਬੂਝੈ ਮਿਥਿਆ ਸਭ ਭਏ ॥ ਸਫਲ ਦੇਹ ਨਾਨਕ ਹਰਿ ਹਰਿ ਨਾਮ ਲਏ। ਮਿਥਿਆ ਸ੍ਰਵਨ ਪਰ ਨਿੰਦਾ ਸੁਨੈ ॥ ਮਿਥਿਆ ਹਸਤ ਪਰ ਦਰਬ ਕਉ ਹਿਰੈ ॥ ਮਿਥਿਆ ਨੇਤ੍ਰ ਪੇਖਤ ਪਰ ਤ੍ਰਿਅ ਰੂਪਾਦ ॥ ਮਿਥਿਆ ਰਸਨਾ ਭੋਜਨ ਅਨ ਸੁਆਦ ॥ ਮਿਥਿਆ ਚਰਨ ਪਰ ਬਿਕਾਰ ਕਉ ਧਾਵੈ ॥ ਮਿਥਿਆ ਮਨ ਪਰ ਲੋਭ ਲੁਭਾਵੈ ॥ ਮਿਥਿਆ ਤਨ ਨਹੀਂ ਪਰਉਪਕਾਰਾ ॥ ਮਿਥਿਆ ਬਾਸ ਲੇਤ ਬਿਕਾਰਾ ॥ ਬਿਨੁ ਬੂਝੈ ਮਿਥਿਆ ਸਭ ਭਏ ॥ ਸਫਲ ਦੇਹ ਨਾਨਕ ਹਰਿ ਹਰਿ ਨਾਮ ਲਏ। ਬਿਨ ਬੂਝੈ ਮਿਥਿਆ ਸਭ ਭਏ ॥ ਸਫਲ ਦੇਹ ਨਾਨਕ ਹਰਿ ਹਰਿ ਨਾਮ ਲਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਮਿਥਿਆ ਸ਼ਰਵਣ ਪਰ ਨਿੰਦਾ ਸੁਨੇ, ਮਿਥਿਆ ਹਸਤ ਪਰ ਦਰਬ ਕੋ ਹਿਰੇ। ਇਹ ਜਿਹੜੀਆਂ ਦਾਤਾਂ ਹਨ ਆਪਣੇ ਕੰਨ, ਇਹ ਇਸ ਲਈ ਨਹੀਂ ਮਿਲੇ ਆਪਾਂ ਨੂੰ ਕਿ ਆਪਾਂ ਨਿੰਦਾ ਸੁਣੀਏ। ਇਹ ਭਗਤੀ ਸੁਣਨ ਲਈ, ਇਹ ਕੀਰਤਨ ਸੁਣਨ ਲਈ ਮਿਲੇ ਨੇ। ਮਿਥਿਆ ਹਸਤ ਪਰ ਦਰਬ ਕੋ ਹਿਰੇ, ਹੱਥ ਇਸ ਲਈ ਨਹੀਂ ਮਿਲੇ, ਹੱਥ ਮਿਲੇ ਕਿਰਤ ਕਮਾਈ ਲਈ, ਇਸ ਲਈ ਨਹੀਂ ਕਿ ਆਪਾਂ ਦੂਜਿਆਂ ਦੀ ਦੌਲਤ ਲੁੱਟਣ ਬਹਿ ਜਾਈਏ।
ਮਿਥਿਆ ਨੇਤਰ ਪੇਖਤ ਪਰ ਤ੍ਰਿਆ ਰੂਪਾਦ, ਮਿਥਿਆ ਰਸਨਾ ਭੋਜਨ ਅਨ ਸਵਾਦ। ਤੇ ਨਾ ਹੀ ਅੱਖਾਂ ਇਸ ਲਈ ਮਿਲੀਆਂ ਕਿ ਆਪਾਂ ਪਰਾਇਆ ਰੂਪ ਦੇਖਦੇ ਫਿਰੀਏ। ਤੇ ਰਸਨਾ ਵੀ ਪ੍ਰਭੂ ਗੁਣ ਗਾਇਣ ਲਈ ਮਿਲੀ, ਨਾ ਕਿ ਭਾਂਤ ਭਾਂਤ ਦੇ ਸਵਾਦਾਂ ਦੇ ਮਗਰ ਹੀ ਲੱਗ ਜਾਈਏ। ਤੇ ਜੇ ਇਸ ਤਰ੍ਹਾਂ ਕਰਾਂਗੇ ਤਾਂ ਫਿਰ ਉਹ ਸਭ ਮਿਥਿਆ ਹੀ ਹੋ ਜਾਏਗੀ। ਮਿਥਿਆ ਚਰਨ ਪਰ ਬਿਕਾਰ ਕੋ ਧਾਵੈ, ਮਿਥਿਆ ਮਨ ਪਰ ਲੋਭ ਲੁਭਾਵੈ। ਨਾ ਹੀ ਚਰਨ ਇਸ ਲਈ ਮਿਲੇ ਨੇ, ਚਰਨ ਮਿਲੇ ਨੇ ਸੱਚੇ ਮਾਰਗ ਤੇ ਤੁਰਨ ਲਈ, ਨਾ ਕਿ ਕਿਸੇ ਦਾ ਵਿਗਾੜਨ ਲਈ। ਮਿਥਿਆ ਮਨ ਪਰ ਲੋਭ ਲੁਭਾਵੈ, ਮਨ ਵਿੱਚ ਹੋਣੀ ਚਾਹੀਦੀ ਹੈ ਭਗਤੀ, ਨਾ ਕਿ ਲੋਭ। ਜ਼ਿਆਦਾ ਤੋਂ ਜ਼ਿਆਦਾ ਆਪਾਂ ਲੋਭ ਕਰੀਏ, ਇਸ ਲਈ ਨਹੀਂ ਮਨ ਹੈ। ਮਨ ਦੇ ਵਿੱਚ ਪ੍ਰਭੂ ਵਸਾਣਾ ਹੈ। ਮਿਥਿਆ ਤਨ ਨਹੀਂ ਪਰਉਪਕਾਰਾ, ਮਿਥਿਆ ਬਾਸ ਲੇਤ ਬਿਕਾਰਾ। ਸਾਰਾ ਸਰੀਰ ਹੀ ਮਿਥਿਆ ਜੇ ਉਹ ਕਿਸੇ ਦਾ ਮਨੁੱਖ ਜਨਮ ਵਿੱਚ ਆ ਕੇ ਪਰਉਪਕਾਰੀ ਨਹੀਂ ਬਣ ਸਕਦਾ, ਥੋੜ੍ਹਾ ਬਹੁਤ ਵੀ ਨਹੀਂ ਬਣ ਸਕਦਾ, ਸੇਵਾ ਭਾਵ ਰੱਖ ਹੀ ਨਹੀਂ ਸਕਦਾ। ਮਿਥਿਆ ਬਾਸ ਲੇਤ ਬਿਕਾਰਾ। ਤੇ ਇਸੇ ਤਰ੍ਹਾਂ ਜਿਹੜਾ ਆਪਣਾ ਕੰਨ, ਆਪਣੀ ਸਮੈਲ ਸੁੰਘਣ ਦੀ ਸ਼ਕਤੀ ਹੈ, ਜੇ ਇਹਨੇ ਵਿਕਾਰਾਂ ਨੂੰ ਹੀ ਸੁੰਘਣਾ ਹੈ, ਤੇ ਫਿਰ ਇਹ ਸਾਰੀਆਂ ਦਾਤਾਂ, ਇਹ ਸਾਰੇ ਅਨਮੋਲ ਜੋ ਆਪਾਂ ਨੂੰ ਮਿਲੇ ਨਾ ਦਾਤਾਂ ਪ੍ਰਭੂ ਦੀਆਂ, ਅੱਖਾਂ, ਹੱਥ, ਪੈਰ, ਇਹ ਸਾਰੇ ਬਿਰਥੇ ਹੀ ਹਨ, ਇਹਨਾਂ ਦਾ ਕੋਈ ਮਤਲਬ ਨਹੀਂ ਬਣਿਆ। ਬਿਨ ਬੂਝੇ ਮਿਥਿਆ ਸਭ ਭਏ। ਜੇ ਪ੍ਰਭੂ ਦਾ ਨਾਮ ਨਹੀਂ ਬੁੱਝਿਆ ਮਨੁੱਖ ਜਨਮ ਚ ਆ ਕੇ, ਤੇ ਫਿਰ ਤਾਂ ਸਭ ਕੁਝ ਝੂਠਾ ਹੀ ਝੂਠਾ ਹੈ। ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਇਹ ਜਿਹੜੀ ਦੇਹ ਮਿਲੀ ਹੈ, ਇਹ ਤਾਂ ਹੀ ਸਫਲ ਹੈ, ਤਾਂ ਹੀ ਪਾਸ ਹੈ, ਤਾਂ ਹੀ ਪ੍ਰਵਾਨ ਹੈ। ਇਹਨੂੰ ਮਨਜ਼ੂਰੀ ਤਾਂ ਹੀ ਹੈ ਮਨੁੱਖ ਜਨਮ ਦੇ ਵਿੱਚ, ਜੇ ਮਨੁੱਖ ਜਨਮ ਵਿੱਚ ਆ ਕੇ ਇਸਨੇ ਇੱਕ ਓੰਕਾਰ ਪ੍ਰਭੂ ਦੀ ਭਗਤੀ ਕੀਤੀ, ਦ્વੈਤ ਸਾਰੀ ਮਿਟਾਈ ਹੈ, ਕਰਤਾ ਪੁਰਖ ਨੂੰ ਪਛਾਣਿਆ ਸਾਰਿਆਂ ਦੇ ਵਿੱਚ, ਗੁਰੂ ਦੀ ਖੁਸ਼ੀ ਹਾਸਲ ਕੀਤੀ ਹੈ, ਗੁਰੂ ਕਿਰਪਾ ਹਾਸਲ ਕੀਤੀ ਹੈ, ਤਾਂ ਆਪਾਂ ਕਹਿ ਸਕਦੇ ਬਈ ਇਹ ਜਿਹੜੀ ਆਪਣੀ ਇਹ ਦੇਹ ਸਫਲ ਹੈ, ਇਹਦਾ ਆਉਣਾ ਇੱਥੇ ਸਫਲ ਹੈ, ਪ੍ਰਵਾਨ ਹੈ। ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।